पहला आना एक वीडियो देखो फिर बाकी बात कर दे कावड़िया का गुस्सा क्यों आया भाई क्यों छो उठ रहा है पहले तो हर हर महादेव हर हर महादेव पंजाब में घुस गुछ दे गुस्सा क्यों बोले यहाँ पे तो हमारे को बिल्कुल कोई भी पंजाब पुलिस से कोई सुरक्षा नहीं मिलती हमारे साथ छीना जपटी यहाँ पे होती है हमारे साथ कोई फोन छीन को लेता है हमारी कावड़ खंडित होती है बिल्कुल भी सुरक्षा नहीं मिलती हमारे साथ हर साल होता है ये पिछले साल के मुकाबले इस साल की अगर मैं बात करूं तो उन घटनाओं में कमी आई है या सुधार हो है कि आपके सामने दो कावड़ खंडित हो गई कोई को कुछ नहीं, कुछ नहीं नहीं अभी धरना भी दिया उठा दिया ये बात खत्म हो गई ये हमारे को क्यों लाइटरी लिया जाता है चाहे उत्तराखंड की बात करें यूपी पुलिस की बात करें वहाँ पूरी व्यवस्था पूरी सुरक्षा दी गई है कावड़ियों पुलिस में इतनी सुरक्षा है इतनी हमारे को कुछ भी नहीं उन्होंने तो रोड तक सील कर रखे होते कावड़ियों के लिए सरो ਉਹ ਡਾਇਵਰਟ ਵੀ ਕਰ ਰੱਖਿਆ ਡਾਇਵਰਟ ਵੀ ਕਰ ਰੱਖਿਆ ਤੇ ਸੀਲ ਵੀ ਕਰ ਰੱਖਿਆ ਤੇ یہاں پہ ਸਿਰਫ ਕਾਵੜੇ ਜਾਣਗੇ ਔਰ ਕੋਈ ਨਹੀਂ ਜਾਏਗਾ ਔਰ ਆਪ ਦਾਹਾਂ ਦੇਖ ਸਕਦੇ ਹੋ ਇਹ ਕੀ ਹਾਲ ਹੈ ਕੈ ਸੁਨਾਮ ਆਪਣਾ ਮੇਰਾ ਨਾਮ ਵਿਨੇ ਗਣਪਤੀ विनय गणपति भाई के इलाका है इसमें प्रशासन की नाकामी है या फिर सरकार की मनसा ही ऐसी है सरकार पता नहीं उसके दिल में क्या चलता है कावड़ियों की सुरक्षा बिल्कुल नहीं है पंजाब में हम आम जब पंजाब में आते हैं हमारे घर वाले बार बार फोन करते हैं कहाँ पहुँच गए कहाँ पहुँच गए कहीं इनके साथ छीना जपटी नहीं हुई है यहाँ पे इतने नशेड़ी घूमते हैं जिसका कोई हिसाब नहीं है हमारे जेब में फोन होता है कोई ना कोई छीन लेता है हमारे पास कावड़ होती है कावड़ हम रोक ही नहीं सकते डाक काँवड़ है हमारी

ਬਲਕਿ ਪੰਜਾਬ ਕੇ ਆਮ ਨਾਗਰਿਕ ਨੇ ਵੀ ਸੁਰੱਖਿਆ ਕੀ ਜ਼ਰੂਰਤ ਹੈ ਕਿਉਂਕਿ ਪੰਜਾਬ ਕੇ ਅੰਦਰ ਜੋ ਲਗਾਤਾਰ ਕ੍ਰਾਈਮ ਵਧਣ ਲੱਗ ਰਿਹਾ ਹੈ ਉਸ ਦਾ ਜ਼ਿੰਮੇਦਾਰ ਆਖਿਰ ਕੌਣ ਤੁਸੀਂ ਆਹ ਵੀਡੀਓ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ ਅਸੀਂ ਸਾਰਿਆਂ ਧਰਮਾਂ ਦਾ ਦਿਲੋਂ ਸਤਿਕਾਰ ਕਰਦੇ ਆ ਜਿੰਨੇ ਵੀ ਪੰਜਾਬ ਦੇ ਵਿੱਚ ਨੇ ਜਾਂ ਦਿਨੇ ਵੀ ਦੁਨੀਆ ਦੇ ਵਿੱਚ ਨੇ ਹਨਾ ਤੇ ਸਾਡੀ ਕੌਮ ਹਮੇਸ਼ਾ ਗਣੀ ਜਾਂਦੀ ਆ ਪੰਜਾਬ ਗਿਣਾ ਜਾਂਦਾ ਕਿ ਸਭ ਤੋਂ ਵੱਧ ਸਰਦਾ ਭਾਵਨਾ ਤੇ ਧਰਮ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਆ ਪਰ ਜਿਸ ਤਰੀਕੇ ਨਾਲ ਇਹਨਾਂ ਦੀ ਬੋਲਬਾਣੀ ਲੱਗ ਰਹੀ ਆ ਜਿਸ ਤਰ੍ਹਾਂ ਦੇ ਤਰੀਕੇ ਨਾਲ ਇਹ ਬੋਲ ਰਹੇ ਨੇ ਹਨ ਤਾਂ ਇਹ ਇੱਕ ਸਿਰਫ ਪੰਜਾਬ ਨੂੰ ਟਾਰਗੇਟ ਕਰ ਰਹੇ ਨੇ ਜੋ ਕਿ ਚੰਗੀ ਗੱਲ ਨਹੀਂ ਹੈਗੀ ਜੇ ਤੁਸੀਂ ਟਾਰਗੇਟ ਕਰਨ ਦੇ ਤਰੀਕੇ ਨਾਲ ਆ ਕੋਈ ਗੱਲ ਤੇ ਬਿਆਨ ਦੇ ਰਹੇ ਹੋ ਹਨ ਤਾਂ ਇਹ ਤੁਸੀਂ ਜ਼ਰੂਰ ਸਮਝ ਜਾਵੋ ਭਰਾਵੋ ਕਿ ਇਹ ਟਾਰਗੇਟ ਹੋਣ ਵਾਲਾ ਪੰਜਾਬ ਨਹੀਂ ਹੈਗਾ ਇਹ ਪੰਜਾਬ ਕੱਲ ਵੀ ਜਿੰਦਾਬਾਦ ਸੀ ਹੁਣ ਵੀ ਜਿੰਦਾਬਾਦ ਆ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਦਾਬਾਦ ਹੀ ਰਹੂਗਾ ਤੇ ਜਿਹੜੀ ਆਹ ਪੱਤਰਕਾਰ ਦੀ ਭਾਸ਼ਾ ਕੀ ਵੀ ਜੇ ਤੁਸੀਂ ਐ ਨਹੀਂ ਕੀਤਾ ਹਨਾ ਦੇਖੋ ਜੇ ਚੋਰੀ ਚੱਕਪੇ ਹੁੰਦੇ ਨੇਗੇ ਜਾਂ ਕੋਈ ਹੋਰ ਚੀਜ਼ ਹੁੰਦੀ ਆ ਹਨਾ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈਗੀ ਪਰ ਇੱਕ ਪੱਤਰਕਾਰ ਦੇ ਹੋਣ ਦੇ ਨਾਤੇ ਤੁਸੀਂ ਉਹਨਾਂ ਨੂੰ ਉਕਸਾ ਰਹੇ ਹੋ ਕਿ ਜੇ ਇਹ ਨਹੀਂ ਕੀਤਾ ਤਾਂ ਇਹ ਕਰਨਗੇ ਇਹ ਤੁਹਾਡੀ ਕਿੱਥੋਂ ਦੀ ਪੱਤਰਕਾਰੀ ਹੈਗੀ ਤੇ ਜੇ ਤੁਸੀਂ ਇਹੋ ਜਿਹਾ ਇਹਨਾਂ ਨੂੰ ਉਕਸਾਉਨੇ ਹੋ ਤਾਂ ਫਿਰ ਇਹੋ ਜਿਹਿਆਂ ਘਟਰਾਵਾਂ ਵਾਪੜਦਿਆਂ ਨੇ ਆਧੂਜੀ ਵੀਡੀਓ ਵੀ ਵੇਖ ਲਿਓ ਹੁਣ ਜਿਰਖਪੁਰ ਦੇ ਵਿੱਚ ਕਾਵੜੀਏ ਤੇ ਇੱਕ ਸਿੱਖ ਯੁਵਕ ਦੇ ਨਾਲ ਆਪਸ ਵਿੱਚ ਪਹਿਲਾਂ ਬਹਿਸਬਾਜੀ ਹੁੰਦੀ ਉਸ ਤੋਂ ਬਾਅਦ ਕੁੱਟਮਾਰ ਜਿਹੜੀ ਹੈ ਉਹ ਕਿਤੇ ਜਾਂਦੀ ਹੈ ਭਾਜੀ ਤੁਹਾਡੇ ਨਾਲ ਹੀ ਹੋਈ ਹੈ ਮੇਰੇ ਨਾਲ ਹੀ ਹੋਇਆ ਉਹਿਆ ਕੀ ਸੀ ਭਾਜੀ ਭਾਜੀ ਮੈਂ ਨਾ ਆਪਣਾ ਕੰਮ ਤੇ ਕੰਮ ਤੇ ਜਾ ਰਿਹਾ ਸੀਗਾ ਤੇ ਇਹ ਇਹਨਾਂ ਨੇ ਕਾਵੜ ਆਪਣੀ ਰੱਖੀ ਹੋਈ ਸੀ ਧਾਤੀ ਦੇ ਚੱਕਰੇ ਦੇ ਉਹ ਜਦੋਂ ਚੱਕੀ ਆ ਹੋ ਜਾਂਦੀ ਵੱਧੀ 60 ਜੇ ਤਾਂ ਹੋ ਜਾਂਦੀ ਹੈ ਤੇ ਮੇਰੀ ਕੋਣੀ ਵੱਜੀ ਗਈ ਉਹਨਾਂ ਨਾਲ ਜਦਵੇਂ ਮੋਟਰਸਾਈਕਲ ਤੇ ਜਾ ਰਿਹਾ ਤਾਂ ਤੇ ਮੇਰੀ ਕੋਣੀ ਵੱਜੀ ਕਹਿੰਦਾ ਤੁਹਾਨੂੰ ਦਿਖਦਾ ਨਹੀਂ ਕਹਿੰਦਾ ਮੈਂ ਕਿਹਾ ਵੀਰੇ ਸੌਰੀ ਯਾਰ ਤੂੰ ਚੱਕੀ ਆ ਇੱਕ ਲੱਖ ਤੇ ਸਾਰੇ ਝੂਗੀ ਇਹ ਮੈਂ ਕਿਹਾ ਵੱਜ ਗਈ ਬਸ ਉਹ ਤੁਸੀਂ ਹੁਣ ਇਹ ਦੋਨੇ ਵੀਡੀਓ ਵੇਖ ਲਈਆਂ ਆ ਇਹਦੇ ਵਿੱਚ ਕੌਣ ਜ਼ਿੰਮੇਵਾਰ ਆ ਤੇ ਕੌਣ ਸਹੀ ਆ ਕੌਣ ਗਲਤ ਆ ਇੱਕ ਵਾਰੀ ਕਮੈਂਟ ਕਰਕੇ ਜਰੂਰ ਦੱਸਿਓ ਆਖਰ ਦੇ ਵਿੱਚ ਮੈਂ ਜਰੂਰ ਕਹਾਂਗਾ ਮੇਰਾ ਕਿਸੇ ਵੀ ਧਰਮ ਦੇ ਵਿਰੁੱਧ ਬੋਲਣਾ ਮੇਰਾ ਮਕਸਦ ਨਹੀਂ ਆ ਅਸੀਂ ਚਾਹੁੰਦੇ ਆ ਕਿ ਹਰੇਕ ਬੰਦੇ ਨੂੰ ਸਤਿ ਭਾਵਨਾ ਨਾਲ ਜਿਉਣਾ ਚਾਹੀਦਾ ਤੇ ਮਿਲਵਰਤਨ ਦੇ ਵਿੱਚ ਰਹਿਣਾ ਚਾਹੀਦਾ ਬੇਫਾਲਤੂ ਕਿਸੇ ਵੀ ਸਟੇਟ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ ਧੰਨਵਾਦ